ਰਾਜਨੀਤੀ ਸ਼ਾਸਤਰ ਦੀ ਉਤਪੱਤੀ, word politics origin. ਹਾਂਜੀ, ਰਾਜਨੀਤੀ ਸ਼ਬਦ ਦੀ ਉਤਪੱਤੀ ਕਿਵੇਂ ਹੋਈ? ਪੁਰਾਤਨ ਸਮੇਂ ਵਿੱਚ ਯੂਨਾਨ ਕਈ ਛੋਟੇ-ਛੋਟੇ ਨਗਰ ਰਾਜਾਂ ਜਾਂ ਸਿਟੀ ਸਟੇਟਸ ਵਿੱਚ ਵੰਡਿਆ ਹੋਇਆ ਸੀ, ਜਿਨ੍ਹਾਂ ਨੂੰ polis ਕਿਹਾ ਜਾਂਦਾ ਸੀ। ਇਹਨਾਂ ਨਗਰ ਰਾਜਾਂ ਦੇ ਅਧਿਐਨ ਨੂੰ ਹੀ ਰਾਜਨੀਤੀ ਕਿਹਾ ਜਾਂਦਾ ਸੀ। polis ਸ਼ਬਦ ਤੋਂ ਹੀ ਅੰਗਰੇਜ਼ੀ ਭਾਸ਼ਾ ਦਾ ਸ਼ਬਦ politics ਬਣਿਆ। The word politics has its origins in ancient Greece. All of the cities in ancient Greece, such as Athens, Sparta, and Corinth, were referred as city-states, and the Greek word for city-state was polis. ਪੁਰਾਤਨ ਸਮੇਂ 'ਚ ਯੂਨਾਨ ਸੀ ਜਿਹੜਾ, ਉਹ ਛੋਟੇ ਛੋਟੇ ਨਗਰ ਰਾਜਾਂ 'ਚ ਵੰਡਿਆ ਹੋਇਆ ਸੀ। ਜਿਵੇਂ ਕਿ ਦੇਖੋ, ਨਗਰ ਰਾਜ ਸੀਗੇ, ਜਿਵੇਂ ਕੋਰਿੰਥ ਹੋ ਗਿਆ, ਐਥਨਸ ਹੋ ਗਿਆ, ਸਪਾਰਟਾ। ਤਾਂ ਇਹਨਾਂ ਛੋਟੇ ਛੋਟੇ ਨਗਰ ਰਾਜਾਂ ਦੇ ਵਿੱਚ ਯੂਨਾਨ ਵੰਡਿਆ ਹੋਇਆ ਸੀ, ਜਿਨ੍ਹਾਂ ਨੂੰ polis ਕਿਹਾ ਜਾਂਦਾ ਸੀ। ਪੁਰਾਤਨ ਦ੍ਰਿਸ਼ਟੀਕੋਣ ਅਨੁਸਾਰ ਕੀ ਪਰਿਭਾਸ਼ਾ ਹੈ ਰਾਜਨੀਤੀ ਦੀ? ਪੁਰਾਤਨ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਰਾਜ ਅਤੇ ਸਰਕਾਰ ਦਾ ਅਧਿਐਨ ਕਰਦਾ ਹੈ। ਰਾਜਨੀਤੀ ਸ਼ਾਸਤਰ ਦੀਆਂ ਵੱਖ-ਵੱਖ ਕਿਸਮਾਂ ਅਤੇ ਅੰਗਾਂ ਦਾ ਅਧਿਐਨ ਇਸ ਦਾ ਵਿਸ਼ਾ ਹੈ। ਪਰਿਭਾਸ਼ਾ ਕੀ ਹੈ ਰਾਜਨੀਤੀ ਸ਼ਾਸਤਰ ਦੀ ਪੁਰਾਤਨ ਦ੍ਰਿਸ਼ਟੀਕੋਣ ਅਨੁਸਾਰ? ਪ੍ਰੋਫੈਸਰ ਗਾਰਨਰ ਦੇ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ ਹੈ। ਦੇਖੋ, ਅੰਤ ਰਾਜ ਨਾਲ ਹੁੰਦਾ ਹੈ ਕਿਵੇਂ? ਮਤਲਬ ਕਿ ਰਾਜ ਸ਼ਬਦ ਇੱਥੇ ਦੇਸ਼ ਲਈ ਵਰਤਿਆ ਜਾਂਦਾ। ਜਿਵੇਂ ਭਾਰਤ ਇੱਕ ਦੇਸ਼ ਹੈ, ਇੰਡੀਆ ਦੇਸ਼ ਹੈ, ਕੰਟਰੀ ਹੈ, ਤਾਂ ਉੱਥੇ ਰਾਜ ਆਪਾਂ ਉਸ ਰਾਜ ਲਈ ਨਹੀਂ ਵਰਤਦੇ, ਜਿਵੇਂ ਇੰਡੀਆ ਦੇ ਵਿੱਚ ਸਟੇਟ ਨੇ, ਪ੍ਰਾਂਤ ਨੇ ਆਪਣੇ, ਪੰਜਾਬ, ਰਾਜਸਥਾਨ, ਹਰਿਆਣਾ। ਤਾਂ ਇੱਥੇ ਰਾਜ ਸ਼ਬਦ ਦੇਸ਼ ਲਈ ਵਰਤਿਆ ਗਿਆ, ਭਾਰਤ ਲਈ ਵਰਤਿਆ ਗਿਆ। ਇਹ ਕਿਉਂ ਵਰਤਿਆ ਗਿਆ? ਜਿਵੇਂ ਤੁਸੀਂ ਪਹਿਲਾਂ ਪੜ੍ਹਿਆ ਆਪਾਂ ਨੇ ਕਿ ਪੁਰਾਤਨ ਯੂਨਾਨ ਦੇ ਵਿੱਚ ਜਿਹੜਾ ਯੂਨਾਨ ਸੀ, ਉਹ ਕੁਝ ਛੋਟੇ ਛੋਟੇ ਨਗਰ ਰਾਜਾਂ 'ਚ ਵੰਡਿਆ ਹੋਇਆ ਸੀਗਾ, ਜਿਨ੍ਹਾਂ ਨੂੰ ਕੀ ਕਹਿੰਦੇ ਸੀ? polis. ਜਿਵੇਂ ਐਥਨਸ ਹੋ ਗਿਆ, ਸਪਾਰਟਾ ਹੋ ਗਿਆ, ਕੋਰਿੰਥ, ਛੋਟੇ ਛੋਟੇ ਨਗਰ ਰਾਜ ਸੀ, ਇਹਨਾਂ ਨੂੰ polis ਕਿਹਾ ਜਾਂਦਾ ਸੀਗਾ। ਸਿਟੀ ਸਟੇਟਸ, ਇਹ ਸਿਟੀ ਸਟੇਟਸ ਵੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ, ਨਗਰ ਰਾਜ ਵੀ ਕਿਹਾ ਜਾਂਦਾ ਹੈ। ਤਾਂ ਇਹਨਾਂ ਨੂੰ polis ਕਿਹਾ ਜਾਂਦਾ ਸੀ। ਨਗਰ ਰਾਜ ਕਿਉਂ ਕਿਹਾ ਜਾਂਦਾ ਸੀ? ਕਿਉਂਕਿ polis ਕਿਹਨੂੰ ਕਿਹਾ ਜਾਂਦਾ ਸੀਗਾ? ਵੀ ਇਹ ਨਗਰ ਰਾਜਾਂ ਦਾ ਅਧਿਐਨ ਕਰਦਾ ਸੀਗਾ, ਠੀਕ ਹੈ। ਰਾਜਨੀਤੀ ਸ਼ਾਸਤਰ ਨਗਰ ਰਾਜਾਂ ਦਾ ਅਧਿਐਨ ਕਰਦਾ, ਮਤਲਬ ਰਾਜ ਉਹ ਹੈ ਜਿੱਥੇ ਕੋਈ ਕੁਝ ਲੋਕ ਰਹਿੰਦੇ ਹੋਣ, ਜਿੱਥੇ ਕੋਈ ਸ਼ਾਸਨ ਪ੍ਰਣਾਲੀ ਹੋਵੇ, ਜਿੱਥੇ ਕੋਈ ਸਰਕਾਰ ਕੰਮ ਕਰਦੀ ਹੋਵੇ। ਜੇ ਲੋਕ ਹੋਣਗੇ ਤਾਂ ਹੀ ਸਰਕਾਰ ਹੋਊਗੀ, ਤਾਂ ਹੀ ਉੱਥੇ ਕੋਈ ਸ਼ਾਸਨ ਪ੍ਰਣਾਲੀ ਹੋਊਗੀ, ਤਾਂ ਹੀ ਉੱਥੇ ਕੁਛ ਨਿਯਮ ਕਾਨੂੰਨ ਹੋਣਗੇ। ਜੇ ਲੋਕ ਹੀ ਨਹੀਂ ਹੋਣਗੇ ਤਾਂ ਉੱਥੇ ਕੋਈ ਸਰਕਾਰ ਵੀ ਨਹੀਂ ਹੋਊਗੀ, ਤਾਂ ਉੱਥੋਂ ਦੀ ਕੋਈ ਸ਼ਾਸਨ ਪ੍ਰਣਾਲੀ, ਕੋਈ ਨਿਯਮ ਕਾਨੂੰਨ ਨਹੀਂ ਹੋਣਗੇ। ਇਸ ਲਈ ਇਹ ਜੋ ਸ਼ਬਦ ਹੈ ਸਟੇਟ, ਉਹ ਇੱਕ ਦੇਸ਼ ਲਈ ਹੀ ਵਰਤਿਆ ਜਾਂਦਾ ਜਿੱਥੇ ਕਿ ਲੋਕ ਰਹਿੰਦੇ ਆ, ਅਤੇ ਉਹਨਾਂ ਦੀ ਇੱਕ ਸਰਕਾਰ ਹੈ, ਉਹਨਾਂ ਦੇ ਕੁਝ ਕਾਨੂੰਨ ਨੇ। ਤਾਂ ਇੱਥੇ ਆਪਾਂ ਉਸ ਸਟੇਟ ਦੀ ਗੱਲ ਕਰਦੇ ਹਾਂ। ਤਾਂ ਪ੍ਰੋਫੈਸਰ ਗਾਰਨਰ ਦੇ ਅਨੁਸਾਰ ਉਹ ਕਹਿ ਰਹੇ ਆ ਕਿ ਰਾਜਨੀਤੀ ਸ਼ਾਸਤਰ ਦਾ ਆਰੰਭ ਅਤੇ ਅੰਤ ਰਾਜ ਨਾਲ ਹੁੰਦਾ। ਕਿਉਂ ਹੁੰਦਾ ਆਰੰਭ ਰਾਜ ਨਾਲ? ਕਿਉਂਕਿ ਜੇ ਰਾਜ ਹੋਊਗਾ ਤਾਂ ਹੀ ਰਾਜਨੀਤੀ ਹੈ, ਅਤੇ ਅੰਤ ਵੀ ਉਹਦਾ ਰਾਜਨੀਤੀ ਦਾ ਰਾਜ ਨਾਲ ਹੀ ਹੋ ਜਾਂਦਾ। ਮੰਨ ਲਓ ਜੇ ਰਾਜ ਖਤਮ ਤਾਂ ਰਾਜਨੀਤੀ ਖਤਮ, ਮਤਲਬ ਉੱਥੇ ਜੇ ਲੋਕ ਹੀ ਹੈ ਨਹੀਂ ਗੇ ਤਾਂ ਉੱਥੇ ਰਾਜਨੀਤੀ ਦਾ ਵੀ ਕੋਈ ਕੰਮ ਨਹੀਂ, ਉੱਥੇ ਸਰਕਾਰ ਦਾ ਵੀ ਕੋਈ ਕੰਮ ਨਹੀਂ। ਹਾਂਜੀ, ਹੁਣ ਆਪਾਂ ਅੱਗੇ ਇਹਦਾ ਆਧੁਨਿਕ ਦ੍ਰਿਸ਼ਟੀਕੋਣ ਪੜ੍ਹਦੇ ਹਾਂ ਰਾਜਨੀਤੀ ਸ਼ਾਸਤਰ ਦਾ। ਆਧੁਨਿਕ ਦ੍ਰਿਸ਼ਟੀਕੋਣ ਅਨੁਸਾਰ ਰਾਜਨੀਤੀ ਸ਼ਾਸਤਰ ਇੱਕ ਅਜਿਹਾ ਸਮਾਜਿਕ ਵਿਗਿਆਨ ਹੈ ਜਿਸ ਦਾ ਸੰਬੰਧ ਰਾਜ, ਸਰਕਾਰ ਅਤੇ ਵਿਅਕਤੀ ਦੇ ਵਿਵਹਾਰ ਅਤੇ ਉਸ ਦੁਆਰਾ ਕੀਤੀਆਂ ਜਾਂਦੀਆਂ ਰਾਜਨੀਤਿਕ ਕਿਰਿਆਵਾਂ ਨਾਲ ਹੈ। ਮਤਲਬ ਆਧੁਨਿਕ ਦ੍ਰਿਸ਼ਟੀਕੋਣ ਦੇ ਅਨੁਸਾਰ ਰਾਜਨੀਤੀ ਸ਼ਾਸਤਰ ਕੀ ਆ? ਉਹ ਇੱਕ ਅਜਿਹਾ ਵਿਗਿਆਨ ਆ ਜਿਸ ਦਾ ਸੰਬੰਧ ਕਿਹਦੇ ਨਾਲ ਆ? ਰਾਜ ਨਾਲ, ਸਰਕਾਰ ਨਾਲ ਅਤੇ ਵਿਅਕਤੀ ਨਾਲ ਅਤੇ ਵਿਅਕਤੀ ਦੇ ਵਿਵਹਾਰ ਨਾਲ, ਵਿਅਕਤੀ ਦਾ ਜੋ ਬਿਹੇਵੀਅਰ ਆ ਅਤੇ ਉਸ ਦੁਆਰਾ ਕੀਤੀਆਂ ਕੁਝ ਰਾਜਨੀਤਿਕ ਕਿਰਿਆਵਾਂ, ਠੀਕ ਹੈ, ਪੋਲੀਟੀਕਲ ਗਤੀਵਿਧੀਆਂ ਉਸ ਦੀਆਂ ਜੋ ਉਹਨਾਂ ਨਾਲ ਸੰਬੰਧ ਰੱਖਦਾ, ਠੀਕ ਹੈ। ਤਾਂ ਆਧੁਨਿਕ ਦ੍ਰਿਸ਼ਟੀਕੋਣ ਦੇ ਅਨੁਸਾਰ ਇਹਦੀ ਪਰਿਭਾਸ਼ਾ, ਰਾਬਰਟ ਏ ਡਾਹਲ ਦੇ ਅਨੁਸਾਰ ਰਾਜਨੀਤੀ ਸ਼ਾਸਤਰ ਦਾ ਸੰਬੰਧ ਸ਼ਕਤੀ, ਸ਼ਾਸਨ ਅਤੇ ਸੱਤਾ ਨਾਲ ਹੈ ਜਾਂ ਫਿਰ ਸੱਤਾ ਨਾਲ ਹੈ। ਪ੍ਰੋਫੈਸਰ ਰਾਬਰਟ ਏ ਡਾਹਲ ਕਹਿ ਰਿਹਾ ਕਿ ਰਾਜਨੀਤੀ ਸ਼ਾਸਤਰ ਦਾ ਸੰਬੰਧ ਸ਼ਕਤੀ ਨਾਲ ਆ, ਸ਼ਾਸਨ ਨਾਲ ਆ, ਸੱਤਾ ਨਾਲ, ਕਿ ਜਿਹਦੇ ਕੋਲ ਸੱਤਾ ਹੋਊਗੀ ਉਹੀ ਸ਼ਾਸਨ ਚਲਾਊਗਾ, ਜਿਹੜਾ ਸ਼ਾਸਨ ਚਲਾਉਂਦਾ ਹੈ ਉਹਦੇ ਕੋਲ ਹੀ ਸ਼ਕਤੀ ਹੁੰਦੀ ਹੈ।